ਆਹ ਦੇਖੋ ਨਿਹੰਗ ਸਿੰਘ ਪੁਜਾਰੀ। ਤੁਸੀਂ ਨਿਹੰਗ ਸਿੰਘ ਤਾਂ ਸੁਣੇ ਦੇਖੇ ਹੋਣੇ ਨੇ, ਪਰ ਆਹ ਜਿਹੜੀ ਨਵੀਂ ਕਿਸਮ ਦੇ ਨਿਹੰਗ ਸਿੰਘ ਨੇ ਜੋ ਕਿ ਪੁਜਾਰੀ ਨੇ, ਪੂਜਾ ਪਾਠ ਕਰਦੇ ਨੇ, ਮੂਰਤੀ ਪੂਜਾ ਕਰਦੇ ਨੇ, ਫੋਟੋਆਂ ਦੀਆਂ ਪੂਜਾ ਕਰਦੇ ਨੇ, ਹੱਥ 'ਚ ਥਾਲੀ ਲੈ ਕੇ ਤੇ ਪੂਜਾ ਕਰਨ ਵਾਲੇ ਇਹ ਨਿਹੰਗ ਸਿੰਘ ਕਿਸ ਤੋਂ ਸੇਧ ਲੈ ਰਹੇ ਨੇ? ਕੀ ਇਹ Gurugranthsahib ਜੀ ਤੋਂ ਸੇਧ ਲੈ ਰਹੇ ਨੇ ਜਾਂ ਫਿਰ ਇਹ ਕਿਸੇ ਹੋਰ ਤੋਂ ਸੇਧ ਲੈ ਕੇ ਆਪਣਾ ਮੂਲ ਆਧਾਰ ਤੇ ਧਰਮ ਭੁੱਲ ਚੁੱਕੇ ਨੇ? ਇਸ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਛਿੜ ਰਹੀਆਂ ਨੇ। ਇਹ ਵੀਡੀਓ ਤੇਜ਼ੀ ਨਾਲ Viral ਹੋ ਰਹੀ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਛੋਟੇ-ਛੋਟੇ ਬੱਚੇ ਤੇ ਕਈ ਬਜ਼ੁਰਗ ਵੀ ਨੇ ਜੋ ਕਿ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਨੇ, ਪਰ ਉਹ ਮੂਰਤੀ ਪੂਜਾ ਤੇ ਗੁਰੂ ਨਾਨਕ ਤੇ ਸੰਤਾਂ ਦੀਆਂ ਫੋਟੋਆਂ ਲਾ ਕੇ ਪੂਜਾ ਕਰਦੇ ਹੋਏ ਨਜ਼ਰ ਆ ਰਹੇ ਨੇ। ਜਦ ਕਿ Gurugranthsahib ਜੀ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਮੂਰਤੀ ਪੂਜਾ ਦਾ ਖੰਡਨ ਵਾਰ-ਵਾਰ ਕੀਤਾ ਹੋਇਆ। ਬਾਬਾ ਨਾਨਕ ਦਾ ਸਭ ਤੋਂ ਪਹਿਲਾ ਆਧਾਰ ਹੀ ਇਹ ਸੀ ਕਿ ਉਹਨਾਂ ਨੇ ਜਿੰਨੇ ਵਹਿਮ ਭਰਮ ਕਰਮਕਾਂਡ ਸੀ, ਪੂਜਾ ਵਗੈਰਾ, ਇਸ ਦਾ ਨਿਖੇਧੀ ਕੀਤੀ ਸੀ, ਇਸ ਦਾ ਖੰਡਨ ਕੀਤਾ ਸੀ, ਪਰ ਉਹਨਾਂ ਦੀ ਹੀ ਫੋਟੋ ਦੀ ਪੂਜਾ ਕਰਨੀ, ਕੀ ਇਹ ਸਿੱਖੀ ਵੱਲ ਨੂੰ ਤੁਰ ਰਹੇ ਨੇ ਜਾਂ ਸਿੱਖੀ ਤੋਂ ਦੂਰ ਜਾ ਰਹੇ ਨੇ? ਜੋ ਛੋਟੇ-ਛੋਟੇ ਬੱਚੇ ਇਸ ਤਸਵੀਰ ਦੇ ਵਿੱਚ ਖੜੇ ਨੇ, ਕੀ ਉਹ ਸਾਰੀ ਉਮਰ ਇਸੇ ਨੂੰ ਹੀ ਸਿੱਖੀ ਸਮਝਣਗੇ, ਪੂਜਾ ਪਾਠ ਨੂੰ, ਜਾਂ ਫਿਰ ਕਦੇ ਇਸ ਚੋਂ ਬਾਹਰ ਵੀ ਆ ਪਾਣਗੇ? ਕੀ ਇਸ ਦੇ ਨਾਲ ਹੋਰ ਜਿਹੜੀਆਂ ਨਵੀਂ ਪੀੜ੍ਹੀ ਦੇ ਸਿੱਖਾਂ ਦੇ ਘਰ ਦੇ ਬੱਚੇ ਨੇ, ਉਹਨਾਂ ਨੂੰ ਕੀ ਸੁਨੇਹਾ ਜਾਂਦਾ ਹੈ? ਕਿ ਨਿਹੰਗ ਸਿੰਘ ਜਥੇਬੰਦੀਆਂ ਜਾਂ ਫਿਰ SGPC ਇਹ ਸਭ ਕੁਝ ਨਹੀਂ ਦੇਖ ਰਹੀ? ਜੇ ਦੇਖ ਰਹੀ ਹੈ ਤਾਂ ਕੀ ਇਹ ਸਭ ਕੁਝ ਉਹਨਾਂ ਦੇ ਪਤਾ ਹੁੰਦਿਆਂ ਵੀ ਹੋਣ ਦਿੱਤਾ ਜਾ ਰਿਹਾ ਹੈ ਜਾਂ ਉਹਨਾਂ ਨੂੰ ਇਹ ਸਹੀ ਲੱਗਦਾ? ਤੁਸੀਂ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਜ਼ਰੂਰ ਦਿਓ ਇਸ ਵੀਡੀਓ ਦੇ ਬਾਰੇ।
ਗੁਰੂ ਨਾਨਕ ਪਾਤਸ਼ਾਹ ਸ਼ਬਦ ਨੂੰ ਗੁਰੂ ਕਹਿ ਕੇ ਗਏ ਵੀ ਹਨਾ, ਵੀ ਜੇ ਮੇਰੇ ਦਰਸ਼ਨ ਕਰਨੇ ਹੋਊਗੇ ਤੁਸੀਂ ਬਾਣੀ ਪੜ੍ਹੋ, ਉਹਦੇ ਵਿੱਚੋਂ ਮੇਰੇ ਦਰਸ਼ਨ ਹੋਣਗੇ ਵੀ ਮੈਂ ਕਿੱਦਾਂ ਦਾ ਸੀ। ਅਸੀਂ ਉਹਨਾਂ ਦੀ ਕਾਰਜਗੁਜ਼ਾਰੀ ਦੇਖਣੀ, ਉਹਨਾਂ ਨੇ ਕੀ ਕੀਤਾ ਜੀਵਨ ਦੇ ਵਿੱਚ, ਕੀ ਸਾਨੂੰ ਸਿੱਖਿਆ ਦਿੱਤੀ, ਉਦਾਂ ਦੇ ਸਾਨੂੰ ਦਰਸ਼ਨ ਹੋਣਗੇ। ਫਿਰ ਉਦੋਂ ਗੱਲ ਚਲੋ ਇੱਕ ਐਗਜ਼ਾਮਪਲ ਦੇ ਤੌਰ ਤੇ ਮੈਂ ਕਰਨ ਲੱਗਾ, ਦੀਪ ਸਿੱਧੂ ਜਦੋਂ ਜਿਉਂਦਾ ਸੀ, ਜਿਹੜੇ ਕੋਈ ਉਦਾਂ ਮੁੱਕ ਜਾਂਦੇ ਸੀ ਜਾਂ ਕੁਛ ਵੀ ਨਾ ਧਰਨਿਆਂ ਦੇ ਵਿੱਚ, ਤਾਂ ਉਹ ਜਿਹੜੇ ਸ਼ਹੀਦ ਉਹਨਾਂ ਨੂੰ ਕਹਿੰਦੇ ਸੀ ਉਹਨਾਂ ਦਾ ਵਿਰੋਧੀ ਸੀ ਉਹ, ਤੇ ਜਦੋਂ ਉਹ ਆਪ ਮੁੱਕਿਆ ਤੇ ਉਹਨੂੰ ਸ਼ਹੀਦ ਬਣਾਤਾ। ਇਹ ਪਹਿਲਾਂ ਤੋਂ ਚੱਲਦਾ ਆਇਆ ਵਾ ਵੀ ਜਿਹੜਾ ਬੰਦਾ ਜਿਹੜੀ ਚੀਜ਼ ਦਾ ਵਿਰੋਧੀ ਹੋਵੇ, ਜਦੋਂ ਉਹਨੂੰ ਹੀ ਤੁਸੀਂ ਉਹ ਬਣਾ ਕੇ ਰੱਖ ਦੇਣਾ ਹਨਾ, ਤੇ ਫਿਰ ਉਹ ਬੰਦਾ ਕੀ ਕਰੂਗਾ। ਫੋਟੋਆਂ ਦੀ ਗੱਲ ਆ, ਫੋਟੋਆਂ ਆਈਆਂ ਬਾਅਦ ਦੇ ਵਿੱਚ ਹਨਾ, ਇੱਕ ਕਾਲਪਨਿਕ ਚਿੱਤਰ ਆ। ਕਿੰਨੀਆਂ ਫੋਟੋਆਂ ਵਾ ਜਿਹੜੀਆਂ ਹੈਗੀਆਂ ਆਪਸ ਦੇ ਵਿੱਚ ਮਿਲਦੀਆਂ ਹੀ ਨਹੀਂ ਹੈ, ਕੋਈ ਕਿਸੇ ਤਰ੍ਹਾਂ ਦੀ ਆ, ਕੋਈ ਕਿਸੇ ਤਰ੍ਹਾਂ ਦੀ ਆ। ਗੁਰੂ ਸਾਹਿਬ ਮਾਲਾ ਦੇ ਵੀ ਵਿਰੋਧੀ ਸੀ ਗੁਰੂ ਨਾਨਕ ਪਾਤਸ਼ਾਹ। ਆ ਲੋਟਾ ਜਿਹੜਾ ਹੈਗਾ ਮਤਲਬ ਆਪਣੇ ਹੱਜ ਵੀ ਗੜਵਈ ਜਿਹੜੇ ਹੈਗੇ ਰੱਖੇ ਹੋਏ, ਉਹਦੇ ਵੀ ਵਿਰੋਧੀ ਸੀ ਹਨਾ। ਤੇ ਜਿਹੜੇ ਮੱਥੇ ਤੇ ਟਿੱਕੇ ਲਾਉਣੇ ਜਾਂ ਹੋਰ ਏਦਾਂ ਦੇ ਕਰਮਕਾਂਡ ਕਰਨੇ, ਏਦਾਂ ਦੇ ਸਾਰੇ ਵਿਰੋਧੀ ਸੀ। ਗੁਰੂ ਸਾਹਿਬ ਨੇ ਆਪ ਕਿਰਤ ਕਰਕੇ ਜਿਹੜਾ ਹੈਗਾ ਕਿਰਤ ਕਰੋ ਨਾਮ ਜਪੋ ਵੰਡ ਛਕੋ ਵਾਲਾ ਹੋਕਾ ਦਿੱਤਾ। ਜਿਹੜੀਆਂ ਫੋਟੋਆਂ ਬਣਾਈਆਂ ਹੋਈਆਂ ਵਾ ਉਹ ਇਸ ਚੀਜ਼ ਦੇ ਅਕੋਰਡਿੰਗ ਠੀਕ ਹੀ ਨਹੀਂ ਹੈਗੀਆਂ। ਬਾਕੀ ਜੇ ਮੰਨ ਲਓ ਵੀ ਹੋਵੇ ਵੀ, ਫੋਟੋ ਨਾਲ ਸਾਡਾ ਸੰਬੰਧ ਹੀ ਨਹੀਂ ਹੈ।
ਪਹਿਲੀ ਗੱਲ ਤਾਂ ਦੇਖੋ, ਕਈ ਮਸਲੇ ਪੰਥ ਦੇ ਵਿੱਚ ਫੋਟੋਆਂ ਨੇ ਖੜੇ ਕੀਤੇ ਆ। ਪਹਿਲੀ ਗੱਲ ਤਾਂ ਫੋਟੋ ਹੈ ਹੀ ਨਹੀਂ ਗੁਰੂ ਸਾਹਿਬ ਦੀ, ਪਹਿਲੀ ਗਲਤੀ ਇਹ। ਦੂਸਰੀ ਗਲਤੀ ਇਹ ਹੈ ਕਿ ਹੁਣ ਜਦੋਂ ਫੋਟੋ ਬਣ ਗਈ ਆ, ਉਸ ਤੋਂ ਬਾਅਦ ਕਿਸੇ ਨੇ ਪਾੜ ਕੇ ਸੱਟ ਦਿੱਤੀ ਆ, ਫੇਰ ਅਸੀਂ ਉਹਦਾ ਰੌਲਾ ਪਾਉਂਦੇ beadbi ਦਾ। ਜਿਹੜੀ ਚੀਜ਼ ਹੈ ਹੀ ਨਹੀਂ, ਉਹ ਉਹਦੇ beadbi ਤੇ ਲੜਾਈ ਕਾਹਦੀ ਆ?
ਆਹ ਦੇਖੋ ਨਿਹੰਗ ਸਿੰਘ ਪੁਜਾਰੀ। ਤੁਸੀਂ ਨਿਹੰਗ ਸਿੰਘ ਤਾਂ ਸੁਣੇ ਦੇਖੇ ਹੋਣੇ ਨੇ, ਪਰ ਆਹ ਜਿਹੜੀ ਨਵੀਂ ਕਿਸਮ ਦੇ ਨਿਹੰਗ ਸਿੰਘ ਨੇ ਜੋ ਕਿ ਪੁਜਾਰੀ ਨੇ, ਪੂਜਾ ਪਾਠ ਕਰਦੇ ਨੇ, ਮੂਰਤੀ ਪੂਜਾ ਕਰਦੇ ਨੇ, ਫੋਟੋਆਂ ਦੀਆਂ ਪੂਜਾ ਕਰਦੇ ਨੇ, ਹੱਥ 'ਚ ਥਾਲੀ ਲੈ ਕੇ ਤੇ ਪੂਜਾ ਕਰਨ ਵਾਲੇ ਇਹ ਨਿਹੰਗ ਸਿੰਘ ਕਿਸ ਤੋਂ ਸੇਧ ਲੈ ਰਹੇ ਨੇ? ਕੀ ਇਹ Gurugranthsahib ਜੀ ਤੋਂ ਸੇਧ ਲੈ ਰਹੇ ਨੇ ਜਾਂ ਫਿਰ ਇਹ ਕਿਸੇ ਹੋਰ ਤੋਂ ਸੇਧ ਲੈ ਕੇ ਆਪਣਾ ਮੂਲ ਆਧਾਰ ਤੇ ਧਰਮ ਭੁੱਲ ਚੁੱਕੇ ਨੇ? ਇਸ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਛਿੜ ਰਹੀਆਂ ਨੇ। ਇਹ ਵੀਡੀਓ ਤੇਜ਼ੀ ਨਾਲ Viral ਹੋ ਰਹੀ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਛੋਟੇ-ਛੋਟੇ ਬੱਚੇ ਤੇ ਕਈ ਬਜ਼ੁਰਗ ਵੀ ਨੇ ਜੋ ਕਿ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਨੇ, ਪਰ ਉਹ ਮੂਰਤੀ ਪੂਜਾ ਤੇ ਗੁਰੂ ਨਾਨਕ ਤੇ ਸੰਤਾਂ ਦੀਆਂ ਫੋਟੋਆਂ ਲਾ ਕੇ ਪੂਜਾ ਕਰਦੇ ਹੋਏ ਨਜ਼ਰ ਆ ਰਹੇ ਨੇ। ਜਦ ਕਿ Gurugranthsahib ਜੀ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਮੂਰਤੀ ਪੂਜਾ ਦਾ ਖੰਡਨ ਵਾਰ-ਵਾਰ ਕੀਤਾ ਹੋਇਆ। ਬਾਬਾ ਨਾਨਕ ਦਾ ਸਭ ਤੋਂ ਪਹਿਲਾ ਆਧਾਰ ਹੀ ਇਹ ਸੀ ਕਿ ਉਹਨਾਂ ਨੇ ਜਿੰਨੇ ਵਹਿਮ ਭਰਮ ਕਰਮਕਾਂਡ ਸੀ, ਪੂਜਾ ਵਗੈਰਾ, ਇਸ ਦਾ ਨਿਖੇਧੀ ਕੀਤੀ ਸੀ, ਇਸ ਦਾ ਖੰਡਨ ਕੀਤਾ ਸੀ, ਪਰ ਉਹਨਾਂ ਦੀ ਹੀ ਫੋਟੋ ਦੀ ਪੂਜਾ ਕਰਨੀ, ਕੀ ਇਹ ਸਿੱਖੀ ਵੱਲ ਨੂੰ ਤੁਰ ਰਹੇ ਨੇ ਜਾਂ ਸਿੱਖੀ ਤੋਂ ਦੂਰ ਜਾ ਰਹੇ ਨੇ? ਜੋ ਛੋਟੇ-ਛੋਟੇ ਬੱਚੇ ਇਸ ਤਸਵੀਰ ਦੇ ਵਿੱਚ ਖੜੇ ਨੇ, ਕੀ ਉਹ ਸਾਰੀ ਉਮਰ ਇਸੇ ਨੂੰ ਹੀ ਸਿੱਖੀ ਸਮਝਣਗੇ, ਪੂਜਾ ਪਾਠ ਨੂੰ, ਜਾਂ ਫਿਰ ਕਦੇ ਇਸ ਚੋਂ ਬਾਹਰ ਵੀ ਆ ਪਾਣਗੇ? ਕੀ ਇਸ ਦੇ ਨਾਲ ਹੋਰ ਜਿਹੜੀਆਂ ਨਵੀਂ ਪੀੜ੍ਹੀ ਦੇ ਸਿੱਖਾਂ ਦੇ ਘਰ ਦੇ ਬੱਚੇ ਨੇ, ਉਹਨਾਂ ਨੂੰ ਕੀ ਸੁਨੇਹਾ ਜਾਂਦਾ ਹੈ? ਕਿ ਨਿਹੰਗ ਸਿੰਘ ਜਥੇਬੰਦੀਆਂ ਜਾਂ ਫਿਰ SGPC ਇਹ ਸਭ ਕੁਝ ਨਹੀਂ ਦੇਖ ਰਹੀ? ਜੇ ਦੇਖ ਰਹੀ ਹੈ ਤਾਂ ਕੀ ਇਹ ਸਭ ਕੁਝ ਉਹਨਾਂ ਦੇ ਪਤਾ ਹੁੰਦਿਆਂ ਵੀ ਹੋਣ ਦਿੱਤਾ ਜਾ ਰਿਹਾ ਹੈ ਜਾਂ ਉਹਨਾਂ ਨੂੰ ਇਹ ਸਹੀ ਲੱਗਦਾ? ਤੁਸੀਂ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਜ਼ਰੂਰ ਦਿਓ ਇਸ ਵੀਡੀਓ ਦੇ ਬਾਰੇ।
ਗੁਰੂ ਨਾਨਕ ਪਾਤਸ਼ਾਹ ਸ਼ਬਦ ਨੂੰ ਗੁਰੂ ਕਹਿ ਕੇ ਗਏ ਵੀ ਹਨਾ ਵੀ ਜੇ ਮੇਰੇ ਦਰਸ਼ਨ ਕਰਨੇ ਹੋਊਗੇ ਤੁਸੀਂ ਬਾਣੀ ਪੜ੍ਹੋ, ਉਹਦੇ ਵਿੱਚੋਂ ਮੇਰੇ ਦਰਸ਼ਨ ਹੋਣਗੇ ਵੀ ਮੈਂ ਕਿੱਦਾਂ ਦਾ ਸੀ। ਅਸੀਂ ਉਹਨਾਂ ਦੀ ਕਾਰਜਗੁਜ਼ਾਰੀ ਦੇਖਣੀ, ਉਹਨਾਂ ਨੇ ਕੀ ਕੀਤਾ ਜੀਵਨ ਦੇ ਵਿੱਚ, ਕੀ ਸਾਨੂੰ ਸਿੱਖਿਆ ਦਿੱਤੀ, ਉਦਾਂ ਦੇ ਸਾਨੂੰ ਦਰਸ਼ਨ ਹੋਣਗੇ। ਫਿਰ ਉਦੋਂ ਗੱਲ ਚਲੋ ਇੱਕ ਐਗਜ਼ਾਮਪਲ ਦੇ ਤੌਰ ਤੇ ਮੈਂ ਕਰਨ ਲੱਗਾ, ਦੀਪ ਸਿੱਧੂ ਜਦੋਂ ਜਿਉਂਦਾ ਸੀ, ਜਿਹੜੇ ਕੋਈ ਉਦਾਂ ਮੁੱਕ ਜਾਂਦੇ ਸੀ ਜਾਂ ਕੁਛ ਵੀ ਨਾ ਧਰਨਿਆਂ ਦੇ ਵਿੱਚ, ਤਾਂ ਉਹ ਜਿਹੜੇ ਸ਼ਹੀਦ ਉਹਨਾਂ ਨੂੰ ਕਹਿੰਦੇ ਸੀ ਉਹਨਾਂ ਦਾ ਵਿਰੋਧੀ ਸੀ ਉਹ, ਤੇ ਜਦੋਂ ਆਪ ਮੁੱਕਿਆ ਤੇ ਉਹਨੂੰ ਸ਼ਹੀਦ ਬਣਾਤਾ। ਇਹ ਪਹਿਲਾਂ ਤੋਂ ਚੱਲਦਾ ਆਇਆ ਵਾ ਵੀ ਜਿਹੜਾ ਬੰਦਾ ਜਿਹੜੀ ਚੀਜ਼ ਦਾ ਵਿਰੋਧੀ ਹੋਵੇ, ਜਦੋਂ ਉਹਨੂੰ ਹੀ ਤੁਸੀਂ ਉਹ ਬਣਾ ਕੇ ਰੱਖ ਦੇਣਾ ਹਨਾ, ਤੇ ਫਿਰ ਉਹ ਬੰਦਾ ਕੀ ਕਰੂਗਾ। ਫੋਟੋਆਂ ਦੀ ਗੱਲ ਆ, ਫੋਟੋਆਂ ਆਈਆਂ ਬਾਅਦ ਦੇ ਵਿੱਚ ਹਨਾ, ਇੱਕ ਕਾਲਪਨਿਕ ਚਿੱਤਰ ਆ। ਕਿੰਨੀਆਂ ਫੋਟੋਆਂ ਵਾ ਜਿਹੜੀਆਂ ਹੈਗੀਆਂ ਆਪਸ ਦੇ ਵਿੱਚ ਮਿਲਦੀਆਂ ਹੀ ਨਹੀਂ ਹੈ, ਕੋਈ ਕਿਸੇ ਤਰ੍ਹਾਂ ਦੀ ਆ, ਕੋਈ ਕਿਸੇ ਤਰ੍ਹਾਂ ਦੀ ਆ। ਗੁਰੂ ਸਾਹਿਬ ਮਾਲਾ ਦੇ ਵੀ ਵਿਰੋਧੀ ਸੀ ਗੁਰੂ ਨਾਨਕ ਪਾਤਸ਼ਾਹ, ਆ ਲੋਟਾ ਜਿਹੜਾ ਹੈਗਾ, ਮਤਲਬ ਆਪਣੇ ਹੱਜ ਵੀ ਗੜਵਈ ਜਿਹੜੇ ਹੈਗੇ ਰੱਖੇ ਹੋਏ, ਉਹਦੇ ਵੀ ਵਿਰੋਧੀ ਸੀ, ਹਨਾ। ਤੇ ਜਿਹੜੇ ਮੱਥੇ ਤੇ ਟਿੱਕੇ ਲਾਉਣੇ ਜਾਂ ਹੋਰ ਇਦਾਂ ਦੇ ਕਰਮਕਾਂਡ ਕਰਨੇ, ਇਦਾਂ ਦੇ ਸਾਰੇ ਵਿਰੋਧੀ ਸੀ। ਗੁਰੂ ਸਾਹਿਬ ਨੇ ਆਪ ਕਿਰਤ ਕਰਕੇ ਜਿਹੜਾ ਹੈਗਾ ਕਿਰਤ ਕਰੋ ਨਾਮ ਜਪੋ ਵੰਡ ਛਕੋ ਵਾਲਾ ਹੋਕਾ ਦਿੱਤਾ। ਜਿਹੜੀਆਂ ਫੋਟੋਆਂ ਬਣਾਈਆਂ ਹੋਈਆਂ ਵਾ ਉਹ ਇਸ ਚੀਜ਼ ਦੇ ਅਕੋਰਡਿੰਗ ਠੀਕ ਹੀ ਨਹੀਂ ਹੈਗੀਆਂ। ਬਾਕੀ ਜੇ ਮੰਨ ਲਓ ਵੀ ਹੋਵੇ ਵੀ, ਫੋਟੋ ਨਾਲ ਸਾਡਾ ਸੰਬੰਧ ਹੀ ਨਹੀਂ ਹੈ। ਪਹਿਲੀ ਗੱਲ ਤਾਂ ਦੇਖੋ, ਕਈ ਮਸਲੇ ਪੰਥ ਦੇ ਵਿੱਚ ਫੋਟੋਆਂ ਨੇ ਖੜੇ ਕੀਤੇ ਆ। ਪਹਿਲੀ ਗੱਲ ਤਾਂ ਫੋਟੋ ਹੈ ਹੀ ਨਹੀਂ ਗੁਰੂ ਸਾਹਿਬ ਦੀ, ਪਹਿਲੀ ਗਲਤੀ ਇਹ। ਦੂਸਰੀ ਗਲਤੀ ਇਹ ਹੈ ਕਿ ਹੁਣ ਜਦੋਂ ਫੋਟੋ ਬਣ ਗਈ ਆ, ਉਸ ਤੋਂ ਬਾਅਦ ਕਿਸੇ ਨੇ ਪਾੜ ਕੇ ਸੱਟ ਦਿੱਤੀ ਆ, ਫੇਰ ਅਸੀਂ ਉਹਦਾ ਰੌਲਾ ਪੈਂਦਾ beadbi ਦਾ। ਜਿਹੜੀ ਚੀਜ਼ ਹੈ ਹੀ ਨਹੀਂ, ਉਹ ਉਹਦੇ beadbi ਤੇ ਲੜਾਈ ਕਾਹਦੀ ਆ?
ਆਹ ਦੇਖੋ ਨਿਹੰਗ ਸਿੰਘ ਪੁਜਾਰੀ। ਤੁਸੀਂ ਨਿਹੰਗ ਸਿੰਘ ਤਾਂ ਸੁਣੇ ਦੇਖੇ ਹੋਣੇ ਨੇ, ਪਰ ਆਹ ਜਿਹੜੀ ਨਵੀਂ ਕਿਸਮ ਦੇ ਨਿਹੰਗ ਸਿੰਘ ਨੇ ਜੋ ਕਿ ਪੁਜਾਰੀ ਨੇ, ਪੂਜਾ ਪਾਠ ਕਰਦੇ ਨੇ, ਮੂਰਤੀ ਪੂਜਾ ਕਰਦੇ ਨੇ, ਫੋਟੋਆਂ ਦੀਆਂ ਪੂਜਾ ਕਰਦੇ ਨੇ, ਹੱਥ 'ਚ ਥਾਲੀ ਲੈ ਕੇ ਤੇ ਪੂਜਾ ਕਰਨ ਵਾਲੇ ਇਹ ਨਿਹੰਗ ਸਿੰਘ ਕਿਸ ਤੋਂ ਸੇਧ ਲੈ ਰਹੇ ਨੇ? ਕੀ ਇਹ Gurugranthsahib ਜੀ ਤੋਂ ਸੇਧ ਲੈ ਰਹੇ ਨੇ ਜਾਂ ਫਿਰ ਇਹ ਕਿਸੇ ਹੋਰ ਤੋਂ ਸੇਧ ਲੈ ਕੇ ਆਪਣਾ ਮੂਲ ਆਧਾਰ ਤੇ ਧਰਮ ਭੁੱਲ ਚੁੱਕੇ ਨੇ? ਇਸ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਛਿੜ ਰਹੀਆਂ ਨੇ। ਇਹ ਵੀਡੀਓ ਤੇਜ਼ੀ ਨਾਲ Viral ਹੋ ਰਹੀ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਛੋਟੇ-ਛੋਟੇ ਬੱਚੇ ਤੇ ਕਈ ਬਜ਼ੁਰਗ ਵੀ ਨੇ ਜੋ ਕਿ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਨੇ, ਪਰ ਉਹ ਮੂਰਤੀ ਪੂਜਾ ਤੇ ਗੁਰੂ ਨਾਨਕ ਤੇ ਸੰਤਾਂ ਦੀਆਂ ਫੋਟੋਆਂ ਲਾ ਕੇ ਪੂਜਾ ਕਰਦੇ ਹੋਏ ਨਜ਼ਰ ਆ ਰਹੇ ਨੇ। ਜਦ ਕਿ Gurugranthsahib ਜੀ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਮੂਰਤੀ ਪੂਜਾ ਦਾ ਖੰਡਨ ਵਾਰ-ਵਾਰ ਕੀਤਾ ਹੋਇਆ। ਬਾਬਾ ਨਾਨਕ ਦਾ ਸਭ ਤੋਂ ਪਹਿਲਾ ਆਧਾਰ ਹੀ ਇਹ ਸੀ ਕਿ ਉਹਨਾਂ ਨੇ ਜਿੰਨੇ ਵਹਿਮ ਭਰਮ ਕਰਮਕਾਂਡ ਸੀ, ਪੂਜਾ ਵਗੈਰਾ, ਇਸ ਦਾ ਨਿਖੇਧੀ ਕੀਤੀ ਸੀ, ਇਸ ਦਾ ਖੰਡਨ ਕੀਤਾ ਸੀ, ਪਰ ਉਹਨਾਂ ਦੀ ਹੀ ਫੋਟੋ ਦੀ ਪੂਜਾ ਕਰਨੀ, ਕੀ ਇਹ ਸਿੱਖੀ ਵੱਲ ਨੂੰ ਤੁਰ ਰਹੇ ਨੇ ਜਾਂ ਸਿੱਖੀ ਤੋਂ ਦੂਰ ਜਾ ਰਹੇ ਨੇ? ਜੋ ਛੋਟੇ-ਛੋਟੇ ਬੱਚੇ ਇਸ ਤਸਵੀਰ ਦੇ ਵਿੱਚ ਖੜੇ ਨੇ, ਕੀ ਉਹ ਸਾਰੀ ਉਮਰ ਇਸੇ ਨੂੰ ਹੀ ਸਿੱਖੀ ਸਮਝਣਗੇ, ਪੂਜਾ ਪਾਠ ਨੂੰ, ਜਾਂ ਫਿਰ ਕਦੇ ਇਸ ਚੋਂ ਬਾਹਰ ਵੀ ਆ ਪਾਣਗੇ? ਕੀ ਇਸ ਦੇ ਨਾਲ ਹੋਰ ਜਿਹੜੀਆਂ ਨਵੀਂ ਪੀੜ੍ਹੀ ਦੇ ਸਿੱਖਾਂ ਦੇ ਘਰ ਦੇ ਬੱਚੇ ਨੇ, ਉਹਨਾਂ ਨੂੰ ਕੀ ਸੁਨੇਹਾ ਜਾਂਦਾ ਹੈ? ਕਿ ਨਿਹੰਗ ਸਿੰਘ ਜਥੇਬੰਦੀਆਂ ਜਾਂ ਫਿਰ SGPC ਇਹ ਸਭ ਕੁਝ ਨਹੀਂ ਦੇਖ ਰਹੀ? ਜੇ ਦੇਖ ਰਹੀ ਹੈ ਤਾਂ ਕੀ ਇਹ ਸਭ ਕੁਝ ਉਹਨਾਂ ਦੇ ਪਤਾ ਹੁੰਦਿਆਂ ਵੀ ਹੋਣ ਦਿੱਤਾ ਜਾ ਰਿਹਾ ਹੈ ਜਾਂ ਉਹਨਾਂ ਨੂੰ ਇਹ ਸਹੀ ਲੱਗਦਾ? ਤੁਸੀਂ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਜ਼ਰੂਰ ਦਿਓ ਇਸ ਵੀਡੀਓ ਦੇ ਬਾਰੇ।
ਗੁਰੂ ਨਾਨਕ ਪਾਤਸ਼ਾਹ ਸ਼ਬਦ ਨੂੰ ਗੁਰੂ ਕਹਿ ਕੇ ਗਏ ਵੀ ਹਨਾ, ਵੀ ਜੇ ਮੇਰੇ ਦਰਸ਼ਨ ਕਰਨੇ ਹੋਊਗੇ ਤੁਸੀਂ ਬਾਣੀ ਪੜ੍ਹੋ, ਉਹਦੇ ਵਿੱਚੋਂ ਮੇਰੇ ਦਰਸ਼ਨ ਹੋਣਗੇ ਵੀ ਮੈਂ ਕਿੱਦਾਂ ਦਾ ਸੀ। ਅਸੀਂ ਉਹਨਾਂ ਦੀ ਕਾਰਜਗੁਜ਼ਾਰੀ ਦੇਖਣੀ, ਉਹਨਾਂ ਨੇ ਕੀ ਕੀਤਾ ਜੀਵਨ ਦੇ ਵਿੱਚ, ਕੀ ਸਾਨੂੰ ਸਿੱਖਿਆ ਦਿੱਤੀ, ਉਦਾਂ ਦੇ ਸਾਨੂੰ ਦਰਸ਼ਨ ਹੋਣਗੇ। ਫਿਰ ਉਦੋਂ ਗੱਲ ਚਲੋ ਇੱਕ ਐਗਜ਼ਾਮਪਲ ਦੇ ਤੌਰ ਤੇ ਮੈਂ ਕਰਨ ਲੱਗਾ, ਦੀਪ ਸਿੱਧੂ ਜਦੋਂ ਜਿਉਂਦਾ ਸੀ, ਜਿਹੜੇ ਕੋਈ ਉਦਾਂ ਮੁੱਕ ਜਾਂਦੇ ਸੀ ਜਾਂ ਕੁਛ ਵੀ ਨਾ ਧਰਨਿਆਂ ਦੇ ਵਿੱਚ, ਤਾਂ ਉਹ ਜਿਹੜੇ ਸ਼ਹੀਦ ਉਹਨਾਂ ਨੂੰ ਕਹਿੰਦੇ ਸੀ ਉਹਨਾਂ ਦਾ ਵਿਰੋਧੀ ਸੀ ਉਹ, ਤੇ ਜਦੋਂ ਉਹ ਆਪ ਮੁੱਕਿਆ ਤੇ ਉਹਨੂੰ ਸ਼ਹੀਦ ਬਣਾਤਾ। ਇਹ ਪਹਿਲਾਂ ਤੋਂ ਚੱਲਦਾ ਆਇਆ ਵਾ ਵੀ ਜਿਹੜਾ ਬੰਦਾ ਜਿਹੜੀ ਚੀਜ਼ ਦਾ ਵਿਰੋਧੀ ਹੋਵੇ, ਜਦੋਂ ਉਹਨੂੰ ਹੀ ਤੁਸੀਂ ਉਹ ਬਣਾ ਕੇ ਰੱਖ ਦੇਣਾ ਹਨਾ, ਤੇ ਫਿਰ ਉਹ ਬੰਦਾ ਕੀ ਕਰੂਗਾ। ਫੋਟੋਆਂ ਦੀ ਗੱਲ ਆ, ਫੋਟੋਆਂ ਆਈਆਂ ਬਾਅਦ ਦੇ ਵਿੱਚ ਹਨਾ, ਇੱਕ ਕਾਲਪਨਿਕ ਚਿੱਤਰ ਆ।
ਕਿੰਨੀਆਂ ਫੋਟੋਆਂ ਵਾ ਜਿਹੜੀਆਂ ਹੈਗੀਆਂ ਆਪਸ ਦੇ ਵਿੱਚ ਮਿਲਦੀਆਂ ਹੀ ਨਹੀਂ ਹੈ, ਕੋਈ ਕਿਸੇ ਤਰ੍ਹਾਂ ਦੀ ਹੈ, ਕੋਈ ਕਿਸੇ ਤਰ੍ਹਾਂ ਦੀ ਹੈ। ਗੁਰੂ ਸਾਹਿਬ ਮਾਲਾ ਦੇ ਵੀ ਵਿਰੋਧੀ ਸੀ ਗੁਰੂ ਨਾਨਕ ਪਾਤਸ਼ਾਹ। ਆ ਲੋਟਾ ਜਿਹੜਾ ਹੈਗਾ ਮਤਲਬ ਆਪਣੇ ਹੱਜ ਵੀ ਗੜਵਈ ਜਿਹੜੇ ਹੈਗੇ ਰੱਖੇ ਹੋਏ, ਉਹਦੇ ਵੀ ਵਿਰੋਧੀ ਸੀ, ਹਨਾ। ਤੇ ਜਿਹੜੇ